ਬਾਬਾ ਜੀ, ਰਾਮ ਰਾਮ ਜੀ। ਰਾਮ ਰਾਮ। ਦੱਸਿਆ
ਹਾਂ, ਕਰਨ ਦੇ ਗੱਲ ਹੂੰ। ਚਲੋ ਮੈਂ ਕਰਦਾ। ਹੈਲੋ, ਹਾਂ।
ਨਹੀਂ, ਆਹ ਵਾਈਸ ਵਾਲੇ ਪਾਰ ਵਾਲੇ।
ਪਾਰ ਵਾਲੇ ਉਹ
ਉਹ ਪਾਰ ਇਹ ਸੀ ਨਾ, ਉਹ ਵਿੱਚੋਂ ਵਿੱਚੋਂ ਨਹੀਂ ਪਾਈ ਜਾਂਦੇ।
ਆਹ ਤੇ ਇਹਨਾਂ
ਉਹ ਬਰਸਾਤੀ ਪਾਣੀ ਪੈਂਦਾ, ਮੋਰੀਆਂ ਜਿਹੀਆਂ ਹੁੰਦੀਆਂ ਨੇ।
ਜੀ।
ਉਹਦੇ ਨਾਲ ਗੈਸ ਨਿਕਲ ਕੇ ਅੱਗ ਲੱਗੀ ਸੀ ਉੱਥੇ। ਤੇ ਫਿਰ ਇਹ ਤਿੰਨ ਚਾਰ ਜਣੇ ਉੱਥੇ ਬੈਠੇ ਆ, ਤੇ ਵਿਚਾਰਾ ਜਲੰਧਰੋਂ ਕੁਰਸੀ ਠੀਕ ਕਰਨ ਆਇਆ ਸੀ।
ਕੁਰਸੀ ਠੀਕ ਕਰਨ ਆਇਆ ਬੱਚਾ ਉਹ ਵੀ ਜ਼ਿਆਦਾ ਹੈਲੋ, ਉੱਥੇ ਦਫ਼ਤਰ ਦਫ਼ਤਰ
ਇਹ ਇਹਨਾਂ ਦੀ ਦੁਕਾਨ 'ਚ ਕਰਾਈ ਉਹਨਾਂ ਦਾ ਨਹੀਂ ਪਤਾ ਹੈਗਾ ਨਾ ਨਾ ਇਹ ਕਿੰਨੀ
ਵਧੀਆ ਵਧੀਆ। 10 ਫੁੱਟ ਕੱਢੂ।
ਦੁਕਾਨ ਦੇ ਬਾਹਰ ਹੀ।
ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ, ਜਿਵੇਂ ਕਿ ਉਮਰਪੁਰੇ ਕੋਈ ਪਾਈਪ ਜਾਂ ਗੈਸ ਕੋਈ ਲੀਕ ਹੋਣ ਦਾ ਇਨਸੀਡੈਂਟ ਸੀਗਾ। ਉਹਨਾਂ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ।
ਕੀ ਉਮਰ ਆ ਔਰ ਕਿੰਨੇ ਕੁ ਬਰਨ ਨੇ?
ਇਹ 'ਚ ਟੋਟਲ ਚਾਰ ਪੇਸ਼ੈਂਟ ਸੀਗੇ।
ਇਹ 'ਚ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ, ਇੱਕ ਦੀ ਏਜ ਸੀਗੀ 30 ਇਅਰਸ, ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਅਬਵ 40 ਦੇ ਹੈਗੇ ਅਪਰੋਕਸੀਮੇਟ। ਹਾਂਜੀ ਸਰ, ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ। ਇੱਕ ਬੱਚਾ ਜਿਹੜਾ ਸੀਗਾ 10 ਇਅਰ, ਉਹਦੇ ਜਿਹੜਾ ਜ਼ਿਆਦਾ ਲੋਅਰ ਪੋਰਸ਼ਨ ਜਿਹੜਾ ਬੋਡੀ ਦਾ ਸੀਗਾ, ਲਿੰਬਸ, ਉਹਦਾ ਇੱਕ ਪੈਰ ਜਿਹੜਾ ਸੀਗਾ ਪੂਰਾ ਉਹਦਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜ਼ਿਆਦਾ ਡਿਗਰੀ ਬਰਨ ਸੀਗੇ। ਹਾਂਜੀ, ਰੈਫਰ ਸੀਗਾ ਇੱਕ ਰਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ। ਹਾਂਜੀ, ਬਿਲਕੁਲ।
ਮੇਰਾ ਨਾਮ ਜੋਗਿੰਦਰਪਾਲ।
ਕੀ ਹੋਇਆ ਕੀ?
ਅਸੀਂ ਇੱਥੇ ਅੰਦਰ ਬੈਠੇ ਪੰਜ ਜਣੇ, ਇੱਕ ਜਣਾ ਚਲ ਗਿਆ, ਦੋ ਜਣੇ ਬਾਹਰ ਚਲ ਗਏ ਨੇ ਤੇ ਬੈਠੇ ਆ ਇੱਕ ਕੁਰਸੀ ਤੋਂ, ਸਭ ਤੋਂ ਲਾਸਟ ਵਾਲਾ ਕੁਰਸੀ ਰਿਪੇਅਰ ਕਰਨੇ ਅੰਦਰ। ਇਹ ਤਿੰਨ ਜਣੇ ਬੈਠੇ ਆ, ਉਹ ਬਾਹਰ ਗੈਸ ਪਾਈਪਲਾਈਨ ਪਾਉਂਦੇ ਨੇ ਗੁਜਰਾਤ ਗੈਸ ਵਾਲੇ, ਉਹਨਾਂ ਦੀ ਗੈਸ ਲੀਕ ਹੋ ਗਈ ਹੈ। ਬਾਹਰ ਸੀਵਰੇਜ ਦਾ ਢੱਕਣ ਜਿਹਾ ਸੀ ਤੇ ਛੇਕ ਹਨ। ਅਸੀਂ ਅੰਦਰ ਬੈਠੇ, ਯਕਦਮ ਪਤਾ ਨਹੀਂ ਸਮਝ ਲੱਗੀ, ਯਕਦਮ ਅੱਗ ਅੱਗੇ ਮੂੰਹ ਨੂੰ ਪੈ ਗਈ ਆਈ। ਚੀਕਾਂ ਮਾਰਦਾ ਪਿਆ, ਹੱਥਾਂ ਨਾਲ ਉਹ ਕਰਨਾ ਪਿਆ ਤੇ ਉਹ ਗੈਸ ਦੀ ਸਮਝ ਲੱਗੀ ਨਹੀਂ ਕੋਈ। ਭੱਜਿਆ ਬਾਹਰ ਨੂੰ ਤਿੰਨੇ ਚਾਰ ਜਣੇ, ਮੁੰਡੇ ਨੂੰ ਪਤਾ ਨਹੀਂ ਕੌਣ ਚੁੱਕ ਕੇ ਲੱਗਾ, ਤਿੰਨ ਜਣੇ ਬਾਹਰ ਨੂੰ ਭੱਜੇ ਅਸੀਂ। ਪਾਈਪ ਲਾਈਨਾਂ ਦੀ ਗੈਸ ਛੱਡਤੀ ਉਹਨਾਂ ਨੇ।
ਜਿਹੜੇ ਇੰਟਰਨੈਟ ਪਾਉਂਦੇ?
ਜਿਹੜੇ ਪੈਪ ਪਾਉਂਦੇ ਉਹਨਾਂ ਨੇ, ਪੈਪ ਗੈਸ ਵਾਲਾ ਉਹਨਾਂ ਨੇ ਪਾਉਣੀ ਤੇ ਉਹਨਾਂ ਨੇ ਪੈਪ ਸੀ, ਉਹਨਾਂ ਨੇ ਗੈਸ ਛੱਡ ਦਿੱਤੀ। ਕਿਹਾ ਵੀ ਦੁਕਾਨਦਾਰ ਤੇ ਜੰਮ ਰਹੀ ਗੈਸ ਲੀਕ ਹੁੰਦੀ ਤੇ ਗੈਸ ਲੀਕ ਹੁੰਦੀ ਹੈ। ਉਹਨੇ
ਦੁਕਾਨ ਦੇ ਅੰਦਰ ਤੱਕ ਚਲੀ ਗਈ ਅੱਗ?
ਅੰਦਰ ਅੱਗ ਲੱਗੀ ਅੰਦਰ ਜਾ ਕੇ।
ਆਵਾਜ਼ ਆਈ ਠਾ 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 ਦੀ। ਅਸੀਂ ਕਿਹਾ ਗੋਲੀ ਗਾਲੀ ਚੱਲ ਗਈ ਏ, ਰੋਲੇ ਪੈ ਗਏ ਬੜਾ ਬੁੱਝ। ਤੇ ਮੈਂ ਦੇਖਿਆ ਜਿਹੜਾ ਰਿਸ਼ਵ ਅਗਰਵਾਲ ਹੈ ਮੁੰਡਾ, ਜਿਹਦੀ ਦੁਕਾਨ ਸੀ, ਉਹ ਦੌੜਾ ਦੌੜਾ ਬਾਹਰ ਦੌੜਿਆ, ਅੱਗ ਲੱਗੀ ਸੀ ਉਹਨੂੰ। ਅੱਗ ਲੱਗੀ ਸੀ, ਅੱਗ ਲੱਗੀ ਦੇ ਵਿੱਚ ਹੀ ਉਹ ਕੱਪੜੇ ਕੋਲ ਲਾਏ ਦੌੜ ਗਿਆ, ਸਾਹਮਣੇ ਲਾਈ ਦੁਕਾਨ ਹੈ, ਕੱਪੜੇ ਕੋਲ ਮੁੰਡਾ ਲਾਹ ਤੇ ਉਹਦੇ ਜਿਹਦੇ ਦਿਨ ਥੱਲੇ ਆਏ ਅਸੀਂ, ਮੇਰੀ ਛੋਟੀ ਭਰਜਾਈ ਹੈ, ਛੋਟਾ ਬ੍ਰਦਰ ਮੇਰਾ, ਤੇ ਉਹ ਕਹਿੰਦੀ ਤੁਹਾਡਾ ਬ੍ਰਦਰ ਵੀ ਨਾਲ ਹੀ ਹੈ। ਇਹਨੂੰ ਵੇਖਿਆ ਤੇ ਫੜ ਲਓ ਫੜ ਲਓ ਪੈ ਗਈ।
ਕੀ ਹੋਇਆ ਕੀ, ਫਟਿਆ ਕੀ?
ਉੱਥੇ ਮਾਰੇ ਗੈਸ ਪਾ ਰਹੇ ਅੰਦਰ ਅੰਦਰ, ਠੀਕ ਹੈ ਜੀ, ਗੈਸ ਪਾ ਰਹੇ ਨੇ ਉਹਦੀ ਪਾਉਂਦੇ ਪਏ ਨੇ ਅੰਡਰਗਰਾਉਂਡ, ਠੀਕ ਹੈ ਜੀ। ਸਾਡੀ ਦੁਕਾਨ ਦੇ ਲਾਗੇ ਤਾਰ ਤਾਰ ਜੀ।
ਪਰ ਗੈਸ ਤੇ ਪਾਰਟੀ ਹੈ।
ਗੈਸ ਪਾਟੀ ਉੱਥੇ ਇੱਕ ਤੇ ਜਿਹੜਾ ਗਟਰ, ਜਿਹੜਾ ਸੜਕ ਬਣੀ ਹੈ, ਗਟਰ ਦੇ ਹੈਗੇ ਨੀ ਜਿਹੜਾ ਲੱਗਾ ਹੁੰਦਾ ਤੇ ਗਟਰ ਛੇਕਾਂ ਵਾਲਾ, ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ। ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ, ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦਿਓ ਪਿੱਛੋਂ। ਇੱਕ ਵਾਰੀ ਦੋ ਤਿੰਨ ਵਾਰੀ ਕਿਹਾ ਉਹਨਾਂ ਨੇ। ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਭਾਰ ਖਾਏਗਾ ਜਿੰਨਾ ਵੀ ਕੋਈ ਗਰਮੀ ਹੈ। ਉਹਨੇ ਦੋ ਤਿੰਨ ਵਾਰੀ ਕਿਹਾ ਉਹਨਾਂ ਨੂੰ ਬੰਦ ਕਰ ਦਿਓ ਮਗਰੋਂ। ਹਾਂਜੀ, ਚਾਰ ਜੀ।
ਇਹ ਕੀ ਕਰਦੇ ਪਏ ਸੀ ਸਾਰੇ?
ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵ ਅਗਰਵਾਲ ਦੀ ਦੁਕਾਨ, ਸਾਡੀ ਆਪਣੀ ਹੈ, ਕਿਰਾਏ ਦਿੱਤੀ ਹੋਈ ਹੈ ਤੇ ਵਿਹਲੇ ਟਾਈਮ ਤੇ ਬਹਿ ਜੀਦਾ ਇੱਥੇ। ਹਾਂਜੀ, ਉਹ ਥੱਲੇ ਜਿਹੜੀ ਸੜਕ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ, ਉਹਦੇ ਤੋਂ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ ਨਾ, 15 ਮਿੰਟ ਬਾਅਦ।
मेरा नाम जफर अली।
ਕੀ ਹੋਇਆ ਕੀ?
सर, मैं कुर्सी का काम कर रहा था दुकान में, पता नहीं क्या हुआ, वो पैप फट गया, पता नहीं क्या हुआ, गैस का पैप फट गया, आग आ गई अंदर, उसमें सारे जल गए। ये काम करता हूँ सर, क्या करता हूँ? नहीं सर, मैं परदेसी बंदा हूँ, मैं सर अपना काम करता हूँ घूम फिर के।
ਕਿ ਇੱਥੇ ਉਮਰਪੁਰਾ ਇਲਾਕੇ ਦੇ ਵਿੱਚ ਮਾਤਾ ਸੁਲੱਖਣੀ ਗੇਟ ਦੇ ਅੰਦਰਲੇ ਪਾਸੇ ਜਿਹੜਾ ਸਿਟੀ ਨੂੰ ਜਾਂਦਾ ਹੈ ਇਲਾਕਾ, ਉੱਥੇ ਗੈਸ ਪਾਈਪ ਕਿਤੇ ਲੀਕ ਹੋ ਕੇ ਤੇ ਦੁਕਾਨ 'ਚ ਚਲੀ ਗਈ ਤੇ ਦੁਕਾਨ ਉੱਤੇ ਉੱਥੋਂ ਰਾਹਗੀਰ ਇੱਕ ਜ਼ਖਮੀ ਹੋਏ। ਉਹ ਉੱਥੇ ਅਸੀਂ ਇੱਥੇ ਆਏ ਸੀ, ਏਅਰਟੈਲ ਵਾਲੇ ਇੱਥੇ ਖੋਦ ਰਹੇ ਸੀ ਪਾਈਪ, ਜਿਹੜਾ ਉਹਨਾਂ ਦੀ ਆਪਣਾ ਵਰਕ ਚੱਲ ਰਿਹਾ ਸੀ। ਸ਼ਾਇਦ ਉਹਨਾਂ ਦੀ ਕਿਤੇ ਡਰਿਲ ਕਰਦੇ ਹੋਏ, ਜਿਸ ਤਰ੍ਹਾਂ ਪਾਈਪ ਤੋਂ ਪਾਈਪ ਅੱਗੇ ਜਾਂਦਾ ਉਹਨਾਂ ਨੇ, ਉਹ ਡਰਿਲ ਕਰਦੇ ਕਿਤੇ ਉਹ ਪਾਈਪ ਨੂੰ, ਜਿਹੜੀ ਗੁਜਰਾਤ ਗੈਸ ਵਾਲਿਆਂ ਦੀ ਪਾਈਪ ਇੱਥੋਂ ਨੀਚੇ ਜਾਂਦੀ ਆ, ਉਹਨੂੰ ਕਿਤੇ ਹਿੱਟ ਕਰ ਗਈ ਆ, ਉੱਥੋਂ ਲੀਕ ਕਰ ਗਈ। ਜਿਹੜੀ ਦੁਕਾਨ ਦੇ ਲਾਗੇ ਹੋਇਆ ਇਨਸੀਡੈਂਟ, ਉੱਥੇ ਸਾਹਮਣੇ ਸੀਵਰ ਦਾ ਵੀ ਇੱਕ ਹੋਲ ਹੈਗਾ, ਸੀਵਰ ਕਮ ਜਿਹੜੀ ਆਪਣੀ ਡਰੇਨੇਜ ਦਾ ਹੈਗਾ, ਕਿਤੇ ਉੱਥੋਂ ਪਾਈਪ ਕਿਤੇ ਰਿਸਦੀ ਰਹੀ ਹੈ। ਦੁਕਾਨ ਦੇ ਅੰਦਰ ਏਸੀ ਸੀ, ਪਤਾ ਨਹੀਂ ਫਿਰ ਹੁਣ ਕਿਸ ਤਰੀਕੇ ਨਾਲ ਉਸ ਬਾਕੀ ਦੁਕਾਨ ਸਪੈਸ਼ਲ ਨੂੰ ਉਹਨੂੰ ਹਿੱਟ ਕੀਤਾ ਤੇ ਅੰਦਰ ਦੁਕਾਨ ਤੇ ਕਾਫੀ ਤਬਾਹੀ ਹੋ ਗਈ ਹੈ। ਏਸੀ ਨੂੰ ਅੱਗ ਲੱਗ ਗਈ ਹੈ, ਅੰਦਰ ਹਾਰਡਵੇਅਰ ਦੀ ਦੁਕਾਨ ਸੀ ਤੇ ਉਹਦਾ ਕਾਫੀ ਨੁਕਸਾਨ ਹੋਇਆ ਤੇ ਨਾਲ ਉਹ ਜਿਹੜਾ ਉਹਨਾਂ ਦਾ ਦੁਕਾਨ ਮਾਲਕ ਸੀ, ਉਹਨੂੰ ਵੀ ਕਾਫੀ ਸੀਰੀਅਸ ਰੂਪ ਵਿੱਚ ਇੰਜਰੀਜ਼ ਹੋਈ।
ਕਿੰਨੇ ਲੋਕ ਜਿਹੜੇ ਇੰਜਰਡ ਹੋਏ ਦੱਸੇ ਜਾ ਰਹੇ?
ਤੇ ਦੋ ਬੱਚੇ ਵੀ ਨੇ ਤੇ ਇੱਕ ਉੱਥੇ ਇੱਕ ਆਪਣਾ ਕੋਈ ਪ੍ਰਵਾਸੀ ਉੱਥੇ ਆਪਣੀ ਇੱਕ ਕੁਰਸੀ ਰਿਪੇਅਰ ਕਰਵਾਉਣ ਆਇਆ ਸੀ, ਇੱਕ ਉਹ ਹੈ, ਇੱਕ ਦੁਕਾਨਦਾਰ ਹੈ ਤੇ ਦੋ ਬੱਚੇ ਨੇ। ਬੱਚੇ ਤੇ ਲੱਤਾਂ ਤੇ ਹੈਗੇ ਨੇ, ਪਰ ਜਿਹੜੇ ਦੂਸਰਾ ਪ੍ਰਵਾਸੀ ਹੈ ਉਹਦੇ ਵੀ ਸਰੀਰ ਦੇ ਅਲੱਗ-ਅਲੱਗ ਅੰਗਾਂ ਤੇ, ਜਿਹੜਾ ਦੁਕਾਨਦਾਰ ਹੈ, ਦੁਕਾਨਦਾਰ ਦਾ ਥੋੜਾ ਜ਼ਿਆਦਾ ਬਰਨ ਹੈਗੀ ਹੈ। ਉਹ ਸਿਵਲ ਹਸਪੀਟਲ ਲੈ ਗਏ, ਪਤਾ ਲੱਗਾ ਕਿ ਸ਼ਾਇਦ ਇਹਨੂੰ ਰੈਫਰ ਵੀ ਕੀਤਾ। ਉਹ ਸਿਵਲ ਹਸਪੀਟਲ ਜਾ ਕੇ ਤੇ ਅਸੀਂ ਦੇਖਦੇ ਹਾਂ। ਤੇ ਉਸ ਤੋਂ ਬਾਅਦ ਵਿੱਚੋਂ ਜਿਹੜੇ ਇਹਨਾਂ ਦੇ ਡਿਪਟੀ ਡਾਇਰੈਕਟਰ ਆਨੰਦ ਆ ਗਏ ਨੇ ਉੱਥੇ, ਉਹ ਇਹਨਾਂ ਨੇ ਆਪਣਾ ਜਿਹੜੀਆਂ ਪਾਈਪ ਪਈ ਆ ਦੋਵੇਂ ਮੌਕਿਆਂ ਤੋਂ ਜਿਹੜੇ ਇਹਨਾਂ ਦੇ ਸਗੇ ਨੇ, ਉੱਥੋਂ ਪਾਈਪਾਂ ਦਾ ਵਾਲਵ ਉਹਨਾਂ ਨੇ ਬੰਦ ਕਰਤੇ ਨੇ। HDD machine ਮੰਗਾ ਕੇ ਤੇ ਉਹ ਟਰੇਸ ਕਰਦੇ ਨੇ ਕਿ ਵਿੱਚੋਂ ਪਾਈਪ ਚੋਂ ਗੈਸ ਕਿੱਥੋਂ ਲੀਕ ਕਰ ਰਹੀ ਆ, ਉਹਨੂੰ ਫਿਰ ਬਾਅਦ ਵਿੱਚੋਂ ਰਿਸਟੋਰ ਕਰਨਗੇ। ਇਹੋ ਜਿਹਾ ਤੇ ਥਰੂ ਆਊਟ ਲਗਭਗ ਇੰਡੀਆ ਹੀ ਇਹੋ ਹੀ ਪ੍ਰੋਸੈਸ ਹੈਗਾ, ਪ੍ਰੋਸੀਜਰ ਇਹੋ ਹੀ ਆ ਕਿ ਪਹਿਲੇ ਇਹ ਜਿੱਥੇ ਵੀ ਵਰਕ ਅੰਡਰ ਗਰਾਊਂਡ ਚੱਲਣਾ ਹੁੰਦਾ ਕਿ ਦੂਸਰੇ ਡਿਪਾਰਟਮੈਂਟ ਨੂੰ ਇਹ ਦੱਸਦੇ ਨੇ। ਗੁਜਰਾਤ ਗੈਸ ਵਾਲਿਆਂ ਨੂੰ ਵੀ ਇਹਨਾਂ ਨੇ ਦੱਸਿਆ ਕਿ ਇਹ ਵਾਲਾ ਪਾਈਪ, ਉਹ ਵੀ ਆਪਣਾ ਪਹਿਲੇ ਹੋਲ ਦੇਖਦੇ ਨੇ। ਉਹਨਾਂ ਨੇ ਪਿੱਟ ਵੀ ਬਣਾਏ ਨੇ ਕਿ ਉੱਥੇ ਦੇਖਦੇ ਨੇ ਕਿ ਇਹ ਸੇਫ ਹੈ ਇਹ ਰਸਤਾ। ਬੇਸਿਕਲੀ ਜਿਹੜੀ ਡਰਿਲ ਮਸ਼ੀਨ ਹੈ ਕਿ ਸਿੱਧੀ ਜਾਂਦੀ ਹੈ ਕਿ ਇਨ ਕੇਸ ਜੇਕਰ ਉਹ ਰਸਤੇ ਦੇ ਵਿੱਚ ਕਿਤੇ ਅਣਗਹਿਲੀ ਦੇ ਨਾਲ ਜਾਂ ਮੈਲ ਫੰਕਸ਼ਨਿੰਗ ਕਰਕੇ ਮਸ਼ੀਨ ਦੀ ਕਰਕੇ ਉਹ ਅਲੱਗ ਪਾਈਪ ਨੂੰ ਛੂ ਗਈ ਹੋਵੇ ਤੇ ਪਾਈਪ ਰਿਸਾਵ ਹੋ ਗਿਆ ਤੇ ਉੱਥੋਂ ਕਿਤੇ ਇਮਿਸ਼ਨ ਕਿਤੇ ਹੋਈ ਹੈ ਤੇ ਫਿਰ ਉਹਦੇ ਨਾਲ ਅੱਗ ਫੜ ਨੇ। ਉਹ ਐਜ਼ ਸੱਚ ਨਹੀਂ ਹੈਗੀ। ਗੁਜਰਾਤ ਗੈਸ ਦਾ ਜਿਹੜਾ ਬਾਕੀ ਕੰਮ ਹੈ ਥਰੂ ਆਊਟ ਇੰਡੀਆ ਹੀ ਚੱਲਦਾ ਤੇ ਪੰਜਾਬ ਵਿੱਚ ਕਾਫੀ ਜਗ੍ਹਾ ਆ ਗਿਆ, ਬੜਾ ਸੇਫ ਹੈ ਕਿ ਇਸ ਤਰੀਕੇ ਦੇ ਆਮ ਤੌਰ ਤੇ ਇਨਸੀਡੈਂਟ ਵੇਖਣ 'ਚ ਨਹੀਂ ਆਉਂਦੇ। ਪਰ ਜੋ ਮੈਂ ਸੁਣਿਆ ਕਿ ਮੇਰੇ ਵੀ ਤੁਸੀਂ ਵੀ ਇਹੋ ਦੇਖਿਆ ਹੋਣਾ ਕਿ ਸਾਡੇ ਵੀ ਨੋਟਿਸ 'ਚ ਪਹਿਲੀ ਵਾਰੀ ਇਸ ਤਰੀਕੇ ਦਾ ਇਨਸੀਡੈਂਟ ਆਇਆ। ਹੁਣ ਕਿਤੇ ਨਾ ਕਿਤੇ ਕਿਸੇ ਦੀ ਅਣਗਹਿਲੀ ਜ਼ਰੂਰ ਹੈਗੀ ਇਹਦੇ 'ਚ।
ਠੀਕ।
ਕਰ ਰਹੀ ਸੀ, ਉਹਨਾਂ ਦੇ ਵਰਕਰਸ ਕੰਮ ਕਰ ਰਹੇ ਸੀਗੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹਨੂੰ ਤੇ ਜਿਹਦਾ ਕਸੂਰ ਹੋਏਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਸਰ, ਕੀ ਹੁਣ ਤੱਕ ਸਾਹਮਣੇ ਆਇਆ, ਕੀ ਨੈਗਲੀਜੈਂਸੀ ਕੀ ਹੈ, ਹੋਇਆ ਕਿਵੇਂ ਹੈ? ਕਿਉਂਕਿ ਦੱਸਿਆ ਜਾ ਰਿਹਾ ਕਿ ਗੈਸ ਪਾਈਪ ਹੀ ਲੀਕ।
ਨੈਗਲੀਜੈਂਸ ਪ੍ਰਾਈਮਾ ਫਸਾਈ ਇਹੀ ਸਾਹਮਣੇ ਆਇਆ ਕਿ ਏਅਰਟੈਲ ਵਾਲੇ ਕੰਮ ਕਰ ਰਹੇ ਸੀਗੇ ਤੋ ਅਸੀਂ ਦੇਖਦੇ ਹਾਂ ਕਿ ਉਹਨਾਂ ਕੋਲ ਪਰਮਿਸ਼ਨ ਹੈ ਕਿਆ, ਉਹਨਾਂ ਨੇ ਸੇਫਟੀ ਦਾ ਪੂਰਾ ਆਪਣਾ ਇੰਤਜ਼ਾਮ ਕੀਤਾ ਸੀਗਾ ਤੇ ਗੁਜਰਾਤ ਗੈਸ ਨਾਲ ਉਹਨਾਂ ਨੇ ਟਾਈ ਅਪ ਆਪਣਾ ਕੀਤਾ ਸੀ ਕਿ ਨਹੀਂ ਕੀਤਾ ਸੀ, ਇਹਨਾਂ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਤੇ ਜੋ ਵੀ ਨਿਯਮ ਅਨੁਸਾਰ ਕਾਰਵਾਈ ਹੋਏਗੀ, ਜੋ ਕਸੂਰਵਾਰ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਬਕਾਇਦਾ।
ਇੰਜਰਡ ਚਾਰ ਜਣੇ ਸ਼ਾਇਦ ਦੱਸੇ ਜਾ ਰਹੇ ਇੰਜਰਡ।
ਹਾਂਜੀ, ਅਸੀਂ ਉੱਥੇ ਹੀ ਜਾ ਰਹੇ ਹਾਂ, ਮੈਂ ਤੇ ਡੀਐਸਪੀ ਸਾਹਿਬ ਸਿਵਲ ਹਸਪੀਟਲ ਹੀ ਜਾ ਰਹੇ ਹਾਂ ਤੇ ਉਹਨਾਂ ਦਾ ਦੇਖਦੇ ਹਾਂ ਕਿ ਜੋ ਬੈਸਟ ਟ੍ਰੀਟਮੈਂਟ ਹੈ ਉਹ ਹੋਣਾ ਚਾਹੀਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਅਸੀਂ।